ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਅਕਤੂਬਰ ਇਨਕਲਾਬ ਦੀ ਵਰ੍ਹੇਗੰਢ ਹੈ। ਅਕਤੂਬਰ ਇਨਕਲਾਬ ਜਦੋਂ 1917 ਦੇ ਵਿੱਚ ਰੂਸ ਦੇ ਵਿੱਚ ਲੈਨਿਨ ਦੀ ਅਗਵਾਈ 'ਚ ਸਮਾਜਵਾਦੀ ਇਨਕਲਾਬ ਕੀਤਾ ਗਿਆ, ਤਾਂ ਉਦੋਂ ਪੁਰਾਣੇ ਕੈਲੰਡਰ ਦੇ ਹਿਸਾਬ ਨਾਲ ਉਹ ਅਕਤੂਬਰ ਦੀ ਤਰੀਕ ਸੀ, ਤੇ ਜਦੋਂ ਉਸ ਨੂੰ ਨਵੇਂ ਕੈਲੰਡਰ ਦੇ ਹਿਸਾਬ ਨਾਲ ਆਪਾਂ ਦੇਖਦੇ ਹਾਂ ਤਾਂ 7 ਨਵੰਬਰ ਉਹ ਤਰੀਕ ਮਨਾਈ ਜਾਂਦੀ ਹੈ। ਇਹਨੂੰ ਅਕਤੂਬਰ ਕ੍ਰਾਂਤੀ ਦੇ ਨਾਂ ਨਾਲ, ਨਵੰਬਰ ਇਨਕਲਾਬ ਦੇ ਨਾਲ, ਅੱਡ-ਅੱਡ ਨਾਵਾਂ ਨਾਲ ਇਸ ਤਰ੍ਹਾਂ ਨਾਲ ਪੁਕਾਰਿਆ ਜਾਂਦਾ ਹੈ। ਉਹ ਪਹਿਲੀ ਵਾਰ ਸੀ ਜਦੋਂ ਕਿਸੇ ਮਜ਼ਦੂਰਾਂ ਕਿਸਾਨਾਂ ਨੇ ਰਾਜ ਸੱਤਾ ਤੇ ਕਬਜ਼ਾ ਕੀਤਾ, ਤੇ ਕਬਜ਼ਾ ਕਰਨ ਸਾਰ ਹੀ ਇੱਕਦਮ ਬਹੁਤ ਸਾਰੇ ਵੱਡੀਆਂ ਤਬਦੀਲੀਆਂ ਕੀਤੀਆਂ ਗਈਆਂ, ਕਾਫੀ ਕੁਝ ਸਾਂਝਾ ਕੀਤਾ ਗਿਆ, ਸਮਾਜ ਦੀ ਜਿਹੜੀ ਹੈ ਉਹਨੂੰ ਉਹਦਾ ਮਾਲਕੀ ਬਣਾਇਆ ਗਿਆ, ਮਾਲਕ ਸਮਾਜ ਨੂੰ। ਤੇ ਤਰੱਕੀ ਕਰਦਾ ਕਰਦਾ ਰੂਸ ਜਿਹੜਾ ਹੈ ਉਸ ਨੇ ਦੂਜੀ ਸੰਸਾਰ ਜੰਗ ਦੇ ਵਿੱਚ ਜਿਹੜੇ ਬਹੁਤ ਭੂਤਰੇ ਹੋਏ ਜਿਹੜੇ ਫਾਸ਼ੀਵਾਦੀ ਸੀਗੇ ਲੋਕ, ਜਿਵੇਂ ਹਿਟਲਰ ਹੈ, ਮੁਸੋਲੀਨੀ ਹੈ ਤੇ ਟੋਜ਼ੋ ਹੈ, ਇਹਨਾਂ ਦੇ ਗੱਠਜੋੜ ਨੂੰ, ਬਿਨਾਂ ਸ਼ੱਕ ਹੋਰ ਤਾਕਤਾਂ ਵੀ ਲੜ ਰਹੀਆਂ ਸਨ, ਪਰ ਆਖਰੀ ਜਿਹੜੀ ਜਿਹਨੂੰ ਵਿਦਾਣੀ ਸੱਟ ਮਾਰਨੀ ਆਪਾਂ ਕਹਿੰਦੇ ਹਾਂ, ਜਿਹਦੇ ਨਾਲ ਉਹਦੀ ਜਾਨ ਨਿਕਲੀ, ਉਸ ਨੂੰ ਹਰਾਇਆ ਭੂਤਰੇ ਸਾਨ੍ਹ ਨੂੰ, ਤੇ ਦੁਨੀਆ ਦੇ ਵਿੱਚ ਇੱਕ ਝੰਡਾ ਗੱਡਿਆ। ਬਹੁਤ ਸਾਰੇ ਦੇਸ਼ਾਂ ਦੀਆਂ ਆਜ਼ਾਦੀ ਲਹਿਰਾਂ ਦੀ ਉਹਨਾਂ ਨੇ ਡਟ ਕੇ ਮਦਦ ਕੀਤੀ, ਬਹੁਤ ਸਾਰੇ ਹੋਰ ਲੋਕਾਂ ਨੂੰ ਉਹਨਾਂ ਨੇ ਉੱਪਰ ਉਭਾਰਿਆ, ਵਿਗਿਆਨ ਦੇ ਵਿੱਚ ਇੱਕ ਬੇਮਿਸਾਲ ਤਰੱਕੀ ਕੀਤੀ ਤੇ ਦੁਨੀਆ ਦੀਆਂ ਵੱਡੀਆਂ ਦੋ ਤਾਕਤਾਂ ਚੋਂ ਇੱਕ ਤਾਕਤ ਉਹ ਬਣਿਆ। ਤੇ ਕੁਛ ਬਹੁਤ ਵੱਡੀਆਂ ਬਜਰ ਗਲਤੀਆਂ ਦੇ ਕਾਰਨ ਤੇ ਨਾਲ ਨਾਲ ਜਿਹੜੀਆਂ ਤਬਦੀਲੀਆਂ ਕਰਨੀਆਂ ਹੁੰਦੀਆਂ ਨੇ, ਕਾਮਰੇਡ ਹੋਚੀ ਮਿਨ ਹੁਣੀ ਕਹਿੰਦੇ ਹੈ ਕਿ ਸਿਰਫ ਪ੍ਰਬੰਧ, ਆਰਥਿਕ ਪ੍ਰਬੰਧ ਜਾਂ ਦੂਜਾ ਹੀ ਅਸੀਂ ਸਮਾਜਵਾਦੀ ਨਹੀਂ ਬਣਾਉਣਾ, ਇੱਕ ਸਮਾਜਵਾਦੀ ਮਨੁੱਖ ਦੀ ਸਿਰਜਣਾ ਵੀ ਕਰਨੀ ਹੈ, ਜਿਹੜਾ ਮਨੁੱਖ ਆਪਣੇ ਤੋਂ ਬਾਹਰ ਪਹਿਲਾਂ ਸਮਾਜ ਬਾਰੇ ਸੋਚੇ, ਲੋਕਾਂ ਬਾਰੇ ਸੋਚੇ। ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਸਿਰਜਣਾ ਦੇ ਵਿੱਚ ਕਿਤੇ ਕਮੀਆਂ ਰਹੀਆਂ ਤਾਂ ਉਹ ਉਲਟ ਇਨਕਲਾਬ 90-91 ਚ ਹੋਇਆ। ਰੂਸ ਦੇ, ਸੋਵੀਅਤ ਯੂਨੀਅਨ ਦੇ ਕਈ ਸਾਰੇ ਟੋਟੇ ਹੋਏ, ਰੂਸ ਦੁਬਾਰਾ ਜਿਹੜਾ ਹੈ ਪੂੰਜੀਵਾਦੀ ਲੀਹਾਂ ਤੇ ਚਲਿਆ ਗਿਆ। ਤੇ ਇਸ ਤਰ੍ਹਾਂ ਦਾ ਅੱਜ ਦੁਨੀਆ ਭਰ ਦੇ ਜਿਹੜੇ ਕਮਿਊਨਿਸਟ ਨੇ, ਸਾਡੇ ਭਾਰਤੀ ਕਮਿਊਨਿਸਟਾਂ ਸਮੇਤ, ਉਹਨਾਂ ਨੂੰ ਆਪਾ ਪੜਚੋਲ ਕਰਨ ਦਾ ਦਿਨ ਹੈ ਇਹ ਕਿ ਅਸੀਂ ਕਿਸ ਤਰ੍ਹਾਂ ਨਾਲ ਜਿਹੜੀ ਦੇਸ਼ ਦੀ ਜਿਹੜੀ ਰਾਜਨੀਤਿਕ ਅਵਸਥਾ ਹੈ, ਸਮਾਜਿਕ ਢਾਂਚਾ ਹੈ, ਸਾਡਾ ਆਰਥਿਕ ਢਾਂਚਾ ਹੈ, ਇਸ ਦਾ ਕੀ ਵਿਸ਼ਲੇਸ਼ਣ ਕਰਦੇ ਹਾਂ ਤੇ ਕਿਹੜੀਆਂ-ਕਿਹੜੀਆਂ ਤਾਕਤਾਂ ਨੂੰ ਜਥੇਬੰਦ ਕਰਕੇ ਕਿਸ ਤਰ੍ਹਾਂ ਨਾਲ ਅਸੀਂ ਇੱਥੇ ਮਜ਼ਦੂਰਾਂ ਕਿਸਾਨਾਂ ਦਾ ਰਾਜ ਲਿਆ ਸਕਦੇ ਹਾਂ। ਜਿਹੜੇ ਕਾਰਪੋਰੇਟ ਗਿਰਝਾਂ ਅੱਜ ਸਾਡੇ ਲੋਕਾਂ ਨੂੰ ਖਾ ਰਹੀਆਂ ਨੇ, ਮਜ਼ਦੂਰਾਂ ਕਿਸਾਨਾਂ ਨੂੰ ਤਾਂ ਖਾ ਹੀ ਰਹੀਆਂ ਨੇ, ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਰਮਿਆਨੇ ਤਬਕੇ ਦੇ ਲੋਕ ਹੈ, ਕਾਰੋਬਾਰੀ ਹੈ, ਉਹਨਾਂ ਦੇ ਕਾਰੋਬਾਰਾਂ ਨੂੰ ਵੀ ਵੱਡੀ ਪੱਧਰ ਤੇ ਛਕ ਰਹੀਆਂ ਨੇ ਤੇ ਉਹਨਾਂ ਨੂੰ ਵੀ ਬਹੁਤ ਨੁਕਸਾਨ ਪਹੁੰਚਾ ਰਹੀਆਂ ਨੇ। ਸੋ ਉਹ ਢਾਂਚਾ ਬਦਲਣ ਦਾ ਜਿਹੜਾ ਅਹਿਦ ਹੈ, ਅੱਜ ਸਾਰੇ ਲੋਕਾਂ ਨੂੰ, ਸਾਡੇ ਖਾਸ ਤੌਰ ਤੇ ਜਿਹੜੇ ਖੱਬੇ ਪੱਖੀ ਹੈ, ਉਹਨਾਂ ਨੂੰ ਕਰਨਾ ਚਾਹੀਦਾ ਹੈ। ਸਾਡੇ ਲਈ ਜਿਵੇਂ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਗੱਲ ਕਿ ਦੁਨੀਆ ਦੇ ਵਿੱਚ ਜਿੱਥੇ ਸੱਜ ਪਛਾਖੜ ਦਾ ਬੋਲਬਾਲਾ ਹੋ ਰਿਹਾ ਹੈ, ਲੋਕਾਂ ਦੀਆਂ ਸਮੱਸਿਆਵਾਂ ਪੂੰਜੀਵਾਦ ਹੱਲ ਨਹੀਂ ਕਰ ਰਿਹਾ, ਲੋਕ ਡਰਦੇ, ਲੋਕ ਅੱਕੇ ਹੋਏ ਬਾਹਰ ਨਿਕਲਦੇ ਹੈ ਤੇ ਉਹਨਾਂ ਨੂੰ ਸੱਜ ਪਛਾਖੜੀਏ ਲੋਕ ਹੈ ਜਿਹੜੇ ਬਹੁਤ ਸਾਰੇ ਇਮੀਗ੍ਰੈਂਟਸ ਵਿਰੋਧੀ ਨਾਅਰੇ ਦੇ ਕੇ ਵੀ ਤੁਹਾਡਾ ਰੁਜ਼ਗਾਰ ਤੁਹਾਨੂੰ ਤਾਂ ਨਹੀਂ ਮਿਲ ਰਿਹਾ ਯੂਰਪ ਦੇ ਵਿੱਚ ਕਿਉਂਕਿ ਇੱਥੇ ਏਸ਼ੀਅਨ ਆਏ ਹੋਏ ਹੈ, ਇੱਥੋਂ ਬਾਹਰਲੇ ਪ੍ਰਵਾਸੀ ਆਏ ਹੋਏ ਹੈ, ਇਹਨਾਂ ਨੂੰ ਭਜਾਵਾਂਗੇ, ਫਿਰ ਇਹ ਕਰਾਂਗੇ ਵਗੈਰਾ ਇਸ ਕਿਸਮ ਦੀਆਂ, ਤੇ ਉਹਨਾਂ ਦੀ ਚੜ੍ਹਾਈ ਵੀ ਹੈ। ਪਰ ਦੂਜੇ ਪਾਸੇ ਤਾਕਤਾਂ ਦੀ ਜਿਹੜੀ ਰੀਅਲਾਈਨਮੈਂਟ ਹੈ, ਜਿਹੜੀ ਮੁੜ ਕਤਾਰਬੰਦੀ ਹੈ ਜਿਹੜੀ, ਉਹ ਵੀ ਹੋ ਰਹੀ ਹੈ। ਉਹਦੀ ਕੱਲ੍ਹ ਉਦਾਹਰਨ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਨੇਪਾਲ ਦੇ ਵਿੱਚ ਜੈਨ ਜ਼ੀ ਦੀ ਬਗਾਵਤ ਨੇ ਕਾਫੀ ਕੁਛ ਕੀਤਾ, ਜਿਹੜੀਆਂ ਉੱਥੇ ਫਲਾਜ਼ ਹੈ ਸਿਸਟਮ ਦੇ ਵਿੱਚ ਉਹਨਾਂ ਨੂੰ ਨੰਗਿਆਂ ਕੀਤਾ। ਉੱਥੇ ਵੀ ਕਮਿਊਨਿਸਟ ਜਿਹੜੇ ਆ ਰਾਜ ਕਰਦੇ ਸੀ, ਉਹਨਾਂ ਨੇ ਆਪਣੇ ਆਪ ਨੂੰ ਅੰਦਰ ਝਾਤੀ ਮਾਰ ਕੇ ਕੱਲ੍ਹ ਕਿਸੇ ਅਖਬਾਰ ਨੇ 9 ਲਿਖਿਆ ਸੀ, ਇੰਡੀਅਨ ਐਕਸਪ੍ਰੈਸ ਨੇ, ਦੂਜਿਆਂ ਨੇ 10 ਲਿਖਿਆ, 9 ਜਾਂ 10 ਵਟਐਵਰ, ਉਹ ਦੁਬਾਰਾ ਇਕੱਠੇ ਹੋਏ ਹੈ ਤੇ ਦੁਬਾਰਾ ਤੋਂ ਉਹ ਲੋਕਾਂ ਦੇ ਸਾਹਮਣੇ ਜਿਹੜੀਆਂ ਅਸਲੀ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਫੇਸ ਕਰਨਗੇ। ਸਾਡੇ ਭਾਰਤ ਦੇ ਕਮਿਊਨਿਸਟਾਂ ਲਈ ਵੀ ਇਹ ਇੱਕ ਵੱਡਾ ਮਸਲਾ ਹੈਗਾ ਕਿ ਅਸੀਂ ਵੀ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਇੱਕ ਅਜਿਹੀ ਲਹਿਰ ਬਿਲਡ ਕਰੀਏ, ਅਜਿਹੀ ਲਹਿਰ ਦੀ ਉਸਾਰੀ ਕਰੀਏ ਤਾਂ ਕਿ ਅਸੀਂ ਜਿਹੜੀ ਆਹ ਜੇਲ੍ਹਣ 'ਚ ਫਸਿਆ ਹੋਇਆ ਸਾਡਾ ਭਾਰਤ, ਇਸ ਤੋਂ ਉਹਨੂੰ ਛੁਟਕਾਰਾ ਦਵਾ ਸਕੀਏ। ਦੋਸਤੋ, ਦੂਜੀ ਗੱਲ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਯੂਨੀਅਨ ਦੀਆਂ ਚੋਣਾਂ ਹੋਈਆਂ ਸੀ 3-4 ਦਿਨ ਪਹਿਲਾਂ, ਕੱਲ੍ਹ ਉਹਦੇ ਨਤੀਜੇ ਆਏ ਹੈ ਤੇ ਜਿਹੜੀ ਉਹਦੇ ਚਾਰ ਅਹੁਦੇ ਹੈ, ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸਕੱਤਰ ਤੇ ਜੁਆਇੰਟ ਸਕੱਤਰ ਦੇ, ਉਹ ਚਾਰ ਦੇ ਚਾਰ ਅਹੁਦੇ ਲੈਫਟ ਯੂਨਿਟੀ ਦੇ ਨਾਂ ਦੇ ਉੱਤੇ All India Students Association, SFI ਤੇ DSF, Democratic Students Front, SFI Students Federation of India, ਇਹਨਾਂ ਨੇ ਰਲ ਕੇ ਇੱਕ ਫਰੰਟ ਬਣਾਇਆ ਜਿਹਦਾ ਨਾਂ ਲੈਫਟ ਯੂਨਿਟੀ ਹੈ, ਖੱਬਿਆਂ ਦੀ ਏਕਤਾ। ਉਹ ਲੈਫਟ ਯੂਨਿਟੀ ਦੇ ਨਾਂ ਦੇ ਉੱਤੇ ਉਹਨਾਂ ਨੇ ਚੋਣਾਂ ਲੜੀਆਂ ਨੇ ਤੇ ਚਾਰੇ ਅਹੁਦੇ ਜਿਹੜੇ ਆ ਉਹਨਾਂ ਤੇ ਕਬਜ਼ਾ ਕੀਤਾ ਹੈਗਾ। ਜਿਹੜੀ ਅਦਿੱਤੀ ਮਿਸ਼ਰਾ ਹੈਗੀ ਹੈ, ਉਹ ਕੁੜੀ ਉਹ ਪ੍ਰਧਾਨ ਬਣੀ ਹੈ 449 ਵੋਟਾਂ ਦੇ ਫਰਕ ਦੇ ਨਾਲ। ਕਿਜ਼ਾਕੂਟ ਗੋਪਿਕਾ ਬਾਬੂ ਜਿਹੜੀ ਹੈ ਉਹ 1236 ਵੋਟਾਂ ਦੇ ਫਰਕ ਨਾਲ ਉਹਨੇ ABVP ਦੇ ਕੈਂਡੀਡੇਟ ਨੂੰ ਹਰਾ ਕੇ ਵਾਈਸ ਪ੍ਰੈਜ਼ੀਡੈਂਟ ਬਣੀ ਹੈ ਤੇ ਸੁਨੀਲ ਯਾਦਵ ਜਿਹੜਾ ਹੈ ਉਹ ਜਨਰਲ ਸਕੱਤਰ ਬਣਿਆ ਹੈ ਤੇ ਜਿਹੜੀ ਕੁੜੀ ਦਾਨਿਸ਼ ਅਲੀ ਹੈ ਉਹ 229 ਵੋਟਾਂ ਦੇ ਫਰਕ ਦੇ ਨਾਲ ਜਿਹੜੀ ਹੈ ਉਹ ਜੁਆਇੰਟ ਸਕੱਤਰ ਚੁਣੀ ਗਈ ਹੈ। ਵਿੱਚੋਂ ਦੀ ਗਿਣਤੀ ਦੇ ਦੌਰਾਨ ਜਨਰਲ ਸਕੱਤਰ ਕਈ ਵਾਰ ਤੇ ਜੁਆਇੰਟ ਸਕੱਤਰ ਦਾਨਿਸ਼ ਅਲੀ ਕੁਝ ਵਾਰ ਉੱਪਰ ਥੱਲੇ ਹੋਏ ਹੈ, ਕਦੇ ABVP ਦਾ ਕੈਂਡੀਡੇਟ ਅੱਗੇ ਆ ਗਿਆ, ਕਦੇ ਇਹ ਅੱਗੇ ਆ ਗਏ, ਅਖੀਰ ਤੇ ਇਹ ਸਾਰੇ ਜਿੱਤ ਗਏ ਹੈ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਅਸੀਂ ਇਸ ਗੱਲ ਨੂੰ ਇਸ ਤਰ੍ਹਾਂ ਵੀ ਨੋਟ ਕਰਨਾ ਚਾਹੁੰਦੇ ਹਾਂ, ਜਿਹੜਾ ਜਦੋਂ ਦਿੱਲੀ ਯੂਨੀਵਰਸਿਟੀ ਸਟੂਡੈਂਟਸ ਯੂਨੀਅਨ ਦੀਆਂ ਚੋਣਾਂ ਹੋਈਆਂ ਤਾਂ ਉੱਥੇ ABVP ਨੇ ਜ਼ਿਆਦਾ ਜਿੱਤ ਪ੍ਰਾਪਤ ਕਰ ਲਈ ਸੀ ਤੇ ਉਹਨਾਂ 'ਚ ਬੜਾ ਹੰਕਾਰ ਆਇਆ ਸੀ। BJP ਦੇ ਲੀਡਰ ਕਹਿੰਦੇ ਸੀ ਵੀ ਜਿਹੜੇ ਜੈਨ ਜ਼ੀ ਦੀ ਤੁਸੀਂ ਗੱਲ ਕਰਦੇ ਹੋ, ਜੈਨ ਜ਼ੀ ਤਾਂ ਸਾਡੇ ਨਾਲ ਹੈ। ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਸਾਰਾ ਜੈਨ ਜ਼ੀ ਲੈਫਟਿਸਟ ਹੋ ਗਿਆ, ਪਰ ਇੱਕ ਇੰਡੀਕੇਸ਼ਨ ਜ਼ਰੂਰ ਹੈ ਵੀ ਜਿਹੜਾ ਪਿਛਲੇ ਸਾਲ ABVP ਦਾ ਇੱਕ ਕੈਂਡੀਡੇਟ ਜੁਆਇੰਟ ਸੈਕਟਰੀ ਬਣ ਗਿਆ ਸੀਗਾ ਇਸ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀਆਂ ਵਿਦਿਆਰਥੀ ਚੋਣਾਂ ਦੇ ਵਿੱਚ, ਐਤਕੀ ਉਹਨਾਂ ਦੀ ਨਿਗਾਹ ਸੀ ਵੀ ਅਸੀਂ ਜ਼ਿਆਦਾ ਵੱਡੀ ਜਿੱਤ ਪ੍ਰਾਪਤ ਕਰਾਂਗੇ ਤੇ ਉਹਨਾਂ ਨੂੰ ਮੋੜਿਆ। ਇਹ ਅਸੀਂ ਸਮਝਦੇ ਹਾਂ ਵੀ ਇਹਦੇ 'ਚ ਜਿਹੜੇ ਉੱਥੋਂ ਦੇ ਸਮੁੱਚੇ ਵਿਦਿਆਰਥੀ ਹੈ ਉਹ ਤੇ ਜਿਹੜੇ ਉੱਥੋਂ ਦੀ ਇਹਨਾਂ ਜਥੇਬੰਦੀਆਂ ਦੇ ਆਗੂ ਨੇ, ਉਹ ਖਾਸ ਤੌਰ ਤੇ ਵਧਾਈ ਦੇ ਪਾਤਰ ਨੇ। ਅਸੀਂ ਸਮਝਾਂਗੇ ਕਿ ਜਿਹੜੀਆਂ ਇੱਕ ਦੋ ਜਥੇਬੰਦੀਆਂ ਉਹਨਾਂ ਨੇ ਵਿੱਚੋਂ ਹਾਲੇ ਛੱਡੀਆਂ ਨੇ ਲੈਫਟ ਯੂਨਿਟੀ ਦੇ ਵਿੱਚ, ਅਸੀਂ ਚਾਹੇ ਨਾਂ ਤਾਂ ਨਹੀਂ ਲੈਂਦੇ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਰਿਆਂ ਦਾ ਸਾਂਝਾ ਮੋਰਚਾ ਬਣੇ। ਜੇ ਮੇਨ ਅਹੁਦਿਆਂ 'ਚ ਅਸੀਂ ਨਹੀਂ ਐਡਜਸਟ ਕਰ ਸਕਦੇ ਤਾਂ ਦੂਜੇ ਜਿਹੜੇ ਡਿਪਾਰਟਮੈਂਟ ਰਿਪਰੈਜ਼ੈਂਟੇਟਿਵ ਨੇ ਤੇ ਹੋਰ ਨੇ, ਉਹਨਾਂ ਦੇ ਵਿੱਚ ਸਾਂਝਾ ਵੱਡਾ ਮੋਰਚਾ, ਜਿੰਨਾ ਵਿਸ਼ਾਲ ਮੋਰਚਾ ਬਣੇ ਉਹ ਚੰਗਾ ਹੈਗਾ। ਕਿਸੇ ਨਾ ਕਿਸੇ ਤਰੀਕੇ ਨਾਲ ਉੱਥੇ ਜਿਹੜੀ ਵਾਪਸਾ ਹੈਗੀ ਹੈ ਬਹੁਜਨ ਜਿਹੜੀ ਆਪਣੇ ਫੂਲੇ ਵਾਲੀ ਸੰਸਥਾ ਉਹਨਾਂ ਦੀ ਜਥੇਬੰਦੀ, ਉਸ ਨੂੰ ਵੀ ਕਿਸੇ ਨਾ ਕਿਸੇ ਢੰਗ ਨਾਲ ਲੈਫਟ ਨੂੰ ਨੇੜੇ ਲੈਣਾ ਚਾਹੀਦਾ ਹੈ ਤਾਂ ਕਿ ਇੱਕ ਵੱਡਾ ਸਮਾਜਿਕ ਤਾਕਤਾਂ ਦਾ ਮੋਰਚਾ ਜਿਹੜਾ ਹੈ ਉਹ ਉਸਰ ਸਕੇ। ਤੇ ਅਸੀਂ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੀ ਸੈਨੇਟ ਸਿੰਡੀਕੇਟ ਦਾ ਜਿਹੜਾ ਢਾਂਚਾ ਬਦਲਿਆ ਹੈਗਾ, ਉਹਦੇ ਉੱਤੇ ਵੀ ਅਸੀਂ ਸਮਝਾਂਗੇ ਕਿ ਇਸ ਕਿਸਮ ਦੀਆਂ ਤਾਕਤਾਂ ਦੀ ਕਤਾਰਬੰਦੀ ਦੀ ਬਹੁਤ ਵੱਡੀ ਲੋੜ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਾਂਗੇ ਕਿ ਆਸਾਰਾਮ ਜੀ ਨੂੰ ਕੱਲ੍ਹ ਗੁਜਰਾਤ ਹਾਈ ਕੋਰਟ ਨੇ ਦੁਬਾਰਾ ਫਿਰ 6 ਮਹੀਨਿਆਂ ਦੀ ਜ਼ਮਾਨਤ ਤੇ ਰਿਹਾ ਕਰਤਾ। ਤੇ ਅਸੀਂ ਉਹਨਾਂ ਬਾਰੇ ਤਾਂ ਕੀ ਕਹਿਣਾ ਹੁਣ, ਤੁਹਾਨੂੰ ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਕਹਿ ਚੁੱਕੇ। ਸੁਪਰੀਮ ਕੋਰਟ ਦੇ ਵਿੱਚ ਉਮਰ ਖਾਲਦ ਤੇ ਬਾਕੀ ਜਣਿਆਂ ਦੀਆਂ ਜ਼ਮਾਨਤਾਂ ਦੇ ਉੱਤੇ ਸੁਣਵਾਈ ਕੱਲ੍ਹ ਫੇਰ ਹੋਈ। 3 ਨਵੰਬਰ ਨੂੰ ਹੋਈ ਸੀ, ਫਿਰ 6 ਨਵੰਬਰ ਨੂੰ ਅੱਜ ਹੋ ਗਈ, ਕੱਲ੍ਹ ਹੋ ਗਈ ਤੇ ਹੁਣ ਉਹਦੀ ਤਰੀਕ ਹੈ ਜਿਹੜੀ 10 ਨਵੰਬਰ ਪਾ ਦਿੱਤੀ, ਯਾਨੀ ਤਰੀਕ ਤੇ ਤਰੀਕ ਪੈ ਰਹੀ ਹੈ। ਜ਼ਮਾਨਤ ਦੇਣੀ ਹੈ, 5.5 ਸਾਲ ਤੋਂ ਬੰਦੇ ਅੰਦਰ ਬੈਠੇ ਹੈ, ਉਹਨਾਂ ਤੇ ਕੋਈ ਕਿਸੇ ਤਰ੍ਹਾਂ ਦਾ ਹਿੰਸਾ ਭੜਕਾਉਣ ਦਾ ਕੋਈ ਇੱਕ ਵੀ ਇਲਜ਼ਾਮ ਵੀ ਹੈ ਨਹੀਂ। ਹੋਰ ਤਾਂ ਗੱਲ ਕੀ ਹੈ, ਸਾਜ਼ਿਸ਼ ਦਾ ਨਾਂ ਹੈ ਬਸ ਵੀ ਸਾਜ਼ਿਸ਼ ਘੜੀ ਇਹਨਾਂ ਨੇ।
ਹਜ਼ਾਰਾਂ FIR ਦਰਜ ਹੋਈਆਂ, ਉਹਨਾਂ ਚੋਂ ਕਿਸੇ 'ਚ ਉਹਨਾਂ ਦਾ ਨਾਂ ਨਹੀਂ ਗਾ, ਕਿਸੇ ਗੜਬੜ 'ਚ ਨਾਂ ਨਹੀਂ। ਪਰ ਇਹ ਪਤਾ ਨਹੀਂ ਕੀ ਹੈ ਇਨਸਾਫ, ਦੇਖਦੇ ਹਾਂ ਇਨਸਾਫ ਅੰਨ੍ਹਾ ਕਿ ਸੁਜਾਖਾ ਹੈ, ਦੇਖਦੇ ਹਾਂ ਆਉਣ ਵਾਲਾ ਸਮਾਂ। ਕੱਲ੍ਹ ਬਿਹਾਰ ਦੇ ਵਿੱਚ ਚੋਣਾਂ ਹੋਈਆਂ ਨੇ ਤੇ ਚੋਣਾਂ ਜਿਹੜੀਆਂ SIR ਕਰਾਉਣ ਤੋਂ ਬਾਅਦ ਪਹਿਲੀ ਵਾਰ ਹੋਈਆਂ। 65% ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ ਵੋਟਾਂ 'ਚ ਹਿੱਸਾ ਲਿਆ ਹੈਗਾ, ਚੰਗੀ ਗੱਲ ਇਹ ਹੈ। ਤੇ ਕੁਛ ਇੱਕਾ ਦੁੱਕਾ ਘਟਨਾਵਾਂ ਵੀ ਦੇਖਣ ਨੂੰ ਮਿਲੀਆਂ। ਉੱਥੋਂ ਦੇ ਜਿਹੜੇ ਉਪ ਮੁੱਖ ਮੰਤਰੀ ਹੈ ਸ਼੍ਰੀ ਵਿਜੇ ਕੁਮਾਰ ਸਿਨਹਾ, ਉਹਦੇ ਜਿਹੜੇ ਕਾਫਲਾ ਹੈ ਉਸ ਨੂੰ ਘੇਰਾ ਕਰਕੇ ਦੱਸਿਆ ਇਹ ਜਾਂਦਾ ਹੈ, ਕਨਫਰਮ ਤਾਂ ਨਹੀਂ ਅਸੀਂ ਕਰ ਸਕਦੇ, ਕਿ ਉਹਨਾਂ ਦੀ ਗੱਡੀ ਤੇ ਗੋਹਾ ਵੀ ਫੈਂਕਿਆ ਗਿਆ, ਲਾਇਆ ਗਿਆ ਤੇ ਹੋਰ ਕਹਾ ਸੁਣੀ ਵੀ ਹੋਈ, ਲੜਾਈ ਝਗੜਾ ਦੀ ਨੌਬਤ ਆਉਣ ਤੋਂ ਬਚੀ। ਤੇ ਇਸ ਤਰ੍ਹਾਂ ਨਾਲ ਇੱਕ ਥਾਂ ਦੇ ਉੱਤੇ ਦੱਸਿਆ ਗਿਆ ਵੀ ਉੱਥੇ ਜਿਹੜੀ ਨਦੀ ਪਾਰ ਕਰਕੇ ਜਿਹੜਾ ਵੋਟ ਪੋਲਿੰਗ ਬੂਥ ਤੇ ਲੋਕਾਂ ਨੇ ਜਾਣਾ ਸੀ, ਉੱਥੇ ਇੱਕੋ ਹੀ ਜਿਹੜੀ ਹੈ ਕਿਸ਼ਤੀ ਲਾਈ ਗਈ। ਉਹ ਬੜੇ ਆਰਾਮ ਨਾਲ ਹੌਲੀ ਹੌਲੀ ਜਾਂਦੀ ਹੈ, ਥੋੜ੍ਹੇ ਬੰਦੇ ਲੈ ਕੇ ਜਾਂਦੀ ਹੈ ਤੇ ਆਉਂਦੀ ਹੈ। ਤੇ ਹਜ਼ਾਰਾਂ ਤੋਂ ਵੱਧ ਬੰਦੇ, ਹਜ਼ਾਰਾਂ ਬੰਦੇ ਜਿਹੜੇ ਹੈ ਉੱਥੇ ਖੜ੍ਹੇ ਸੀਗੇ ਜਿਹੜਿਆਂ ਨੇ ਵੋਟਾਂ ਪਾਉਣੀਆਂ ਸੀ। ਉਹਨਾਂ ਦਾ ਬਾਅਦ ਦੇ ਵਿੱਚ ਅਖੀਰ ਤੇ ਕੀ ਨਿਪਟਾਰਾ ਹੋਇਆ ਪਤਾ ਨਹੀਂ, ਵਿਚਾਲੇ ਇਹ ਕਾਫੀ ਰੌਲਾ ਸੁਣਨ ਨੂੰ ਮਿਲਿਆ। ਇਸ ਤਰ੍ਹਾਂ ਇੱਕ ਥਾਂ ਤੇ ਦੱਸਿਆ ਗਿਆ ਵੀ ਜਿਹੜੀਆਂ ਕੁਛ, ਇੱਕ ਕੁੜੀ ਦਾ ਮੈਂ ਵੀਡੀਓ ਦੇਖੀ, ਉਹ ਕਹਿੰਦੀ ਆ ਮੇਰੇ ਕੋਲ ਸਾਰਾ ਕੁਛ ਹੈ, ਉਹ ਕਹਿੰਦੇ ਨਹੀਂ ਤੁਹਾਡੀ ਤਾਂ ਵੋਟ ਪੈ ਗਈ। ਯਾਨੀ ਇਸ ਤਰ੍ਹਾਂ ਦਾ ਵੀ ਦੇਖਿਆ, ਕੁਛ ਹੋਰ ਘਟਨਾਵਾਂ ਵੀ ਇਸ ਤਰ੍ਹਾਂ ਦੀਆਂ ਦੇਖਣ ਨੂੰ ਮਿਲੀਆਂ। ਇੱਕ ਨਵੀਂ ਗੱਲ ਜਿਹੜੀ ਵਿੱਚ ਸਾਹਮਣੇ ਨਿਕਲ ਕੇ ਆਈ ਕਿ ਜਿਹੜੀਆਂ ਦੂਹਰੀਆਂ ਵੋਟਾਂ ਨੇ, ਅਸਲ 'ਚ ਜਿਹੜੀ SIR ਕਰਾਈ ਗਈ ਉਹਨਾਂ ਚੋਂ ਜਿਹੜੀਆਂ, ਇੱਕ ਤਾਂ ਇਹ ਸੀਗਾ ਵੀ ਜਿਹੜੀਆਂ ਪੁਰਾਣੀਆਂ ਵੋਟਾਂ ਦੇ ਵਿੱਚ ਮਰਿਆਂ ਹੋਇਆਂ ਦੀਆਂ ਵੋਟਾਂ ਕੱਟਣੀਆਂ ਨੇ, ਜੇ ਕਿਸੇ ਦੀਆਂ ਦੋ ਥਾਵਾਂ ਤੇ ਨੇ ਉਹਨੂੰ ਠੀਕ ਕਰਨਾ ਹੈ ਵਗੈਰਾ, ਇਸ ਕਿਸਮ ਦੇ ਦੱਸੇ ਗਏ ਸੀਗੇ। ਤੇ ਉੱਭਰ ਕੇ ਸਾਹਮਣੇ ਇਹ ਆਈ ਕਿ ਆਪਣੇ ਆਪ ਨੂੰ ਸੰਘ ਦੇ ਵਿਚਾਰਕ ਵਜੋਂ ਟੀਵੀ ਦੀਆਂ ਬਹਿਸਾਂ 'ਚ ਹਿੱਸਾ ਲੈਂਦੇ ਤੇ ਇੱਕ ਬਹੁਤ ਵੱਡੇ ਇੰਟਲੈਕਚੁਅਲ ਕਹਾਉਂਦੇ BJP ਦੀ ਰਾਜ ਸਭਾ ਦੇ ਸਾਬਕਾ ਮੈਂਬਰ ਸ਼੍ਰੀ ਰਕੇਸ਼ ਸਿਨਹਾ ਜੀ, ਜਿਹੜੇ JNU 'ਚ ਪੜ੍ਹੇ ਹੈ, ਦਿੱਲੀ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਹੋਰ ਉਹਨਾਂ ਨੂੰ ਬੜੇ ਅਹੁਦੇ ਦਿੱਤੇ ਹੋਏ ਹੈ BJP ਨੇ। ਉਹਨਾਂ ਨੇ ਫਰਵਰੀ 2025 'ਚ ਪਹਿਲਾਂ ਦਿੱਲੀ ਵੋਟ ਪਾਈ, ਫਿਰ 28 ਅਪ੍ਰੈਲ 2025 ਨੂੰ ਉਹਨਾਂ ਨੇ ਬਿਹਾਰ 'ਚ ਆਪਣੀ ਵੋਟ ਬਣਾ ਲਈ। ਤੇ ਜਦੋਂ ਉਹਨਾਂ ਦੀਆਂ ਤਸਵੀਰਾਂ ਜਿਹੜੀ ਉਹਨਾਂ ਨੇ ਆਪਣੇ ਜਿਹੜਾ ਹੈਗਾ ਆਪਣੇ ਟਵਿੱਟਰ ਦੇ ਉੱਤੇ ਆਪਣੀਆਂ ਤਸਵੀਰਾਂ ਲਾ ਕੇ ਸਾਂਝੀਆਂ ਕੀਤੀਆਂ, ਮੈਂ ਇੱਥੇ ਵੋਟ ਪਾਤੀ, ਆਹ ਕਰਤਾ, ਉਹਨਾਂ ਨੂੰ ਟੈਗ ਕਰਕੇ ਉਹਨਾਂ ਤੇ ਸਵਾਲ ਕੀਤੇ ਗਏ ਵੀ ਇਲੈਕਸ਼ਨ ਕਮਿਸ਼ਨ ਜਿਉਂਦਾ ਹੈ ਕਿ ਮਰ ਗਿਆ। ਇੱਕ ਬੰਦਾ ਐਡਾ ਜਿਹੜਾ ਆਪਦੇ ਆਪ ਨੂੰ ਕਹਾਉਂਦਾ ਹੈ ਤੇ RSS ਜਿਹੜੀ ਕਹਿੰਦੀ ਹੈ ਵੀ ਸਾਨੂੰ ਨੈਤਿਕਤਾ ਤਾਂ ਬਹੁਤ ਵੱਡੀ ਗੱਲ ਹੈ, ਉਹ ਕਹਿੰਦਾ ਮੈਂ ਜਿਹੜੇ ਬੰਦੇ ਮੇਰੇ ਖਿਲਾਫ ਬੋਲਦੇ ਆ ਮੈਂ ਉਹਨਾਂ ਤੇ ਮੁਕੱਦਮਾ ਕਰੂੰਗਾ ਮਾਨਹਾਨੀ ਦਾ। ਮੈਂ ਉੱਥੋਂ ਵੋਟ ਕਟਾਤੀ, ਇੱਥੇ ਬਣਾ ਲਈ, ਬਹੁਤ ਅੱਛੀ ਗੱਲ ਹੈ।
ਹਜ਼ਾਰਾਂ ਵੋਟਾਂ ਕਟਾ ਕੇ ਤੁਸੀਂ ਦਿੱਲੀ, ਜਦੋਂ ਹੁਣ ਬਿਹਾਰ 'ਚ ਪੈ ਗਈਆਂ, ਫਿਰ ਉਹਨਾਂ ਨੇ ਕਿਤੇ ਪੰਜਾਬ 'ਚ ਆਉਣਾ ਤਾਂ ਪੰਜਾਬ 'ਚ ਬਣਾ ਦਿਓਗੇ, ਪੰਜਾਬ ਤੋਂ ਬਾਅਦ ਫਿਰ ਉਹਨਾਂ ਨੇ ਯੂਪੀ 'ਚ ਜਾਣਾ, ਯੂਪੀ 'ਚ ਬਣਾ ਦਿਓਗੇ। ਕੀ ਇਹ ਸੰਭਵ ਹੈ? ਹਾਂ, ਕਿਸੇ ਖਾਸ ਕਾਰਨ ਕਰਕੇ ਉਹਨੇ ਬੰਦੇ ਨੇ ਆਪਣੀ ਰਿਹਾਇਸ਼ ਬਦਲ ਲਈ, ਉੱਥੇ ਰਹਿਣ ਲੱਗ ਗਿਆ, ਉਹਨੇ ਵੋਟ ਕਟਾ ਕੇ ਦੂਜੀ ਥਾਂ ਬਣਾ ਲਈ, ਸਮਝ ਆਉਂਦੀ ਹੈ ਗੱਲ। ਤੁਸੀਂ ਪਹਿਲਾਂ ਉੱਥੇ ਵੋਟ ਪਾਉਂਦੇ ਹੋ 6 ਮਹੀਨੇ ਪਹਿਲਾਂ, ਹੁਣ ਤੁਸੀਂ ਇੱਥੇ ਵੋਟ ਪਾਉਂਦੇ ਹੋ, ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ ਨਾ। ਤੇ ਇਲੈਕਸ਼ਨ ਕਮਿਸ਼ਨ ਇਸ ਦੇ ਵਿੱਚ ਭਾਈਵਾਲ ਹੈ। ਇਸੇ ਤਰ੍ਹਾਂ ਇੱਕ ਬੰਦਾ ਕੋਈ ਸੰਤੋਸ਼ ਓਝਾ ਹੈ, ਉਹਦੀਆਂ ਵੀ ਵੋਟਾਂ ਨੇ ਡਬਲ। ਇੱਕ ਮਨੋਜ ਮਿਸ਼ਰ ਹੈ, ਉਹ ਵੀ ਦਿੱਲੀ ਰਹਿੰਦਾ ਤੇ ਇੱਥੇ ਵੀ ਵੋਟ ਬਣਾਈ ਹੈ। ਕਿੰਨੀਆਂ ਹੀ ਅਜਿਹੀਆਂ ਡਬਲ ਵੋਟਾਂ ਬਣੀਆਂ ਨੇ ਜਿਨ੍ਹਾਂ ਨੇ ਪਾਈਆਂ ਨੇ। ਕੀ ਇਲੈਕਸ਼ਨ ਕਮਿਸ਼ਨ ਜਾਗੂ? ਕੀ ਭਾਰਤ ਦੇ ਲੋਕ ਜਾਗਣਗੇ ਕਿ ਇਹਨੂੰ ਟੋਲਰੇਟ ਕਰਨਗੇ? ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।